ਬੰਨ ਟਕਾ ਕੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਬਾਈ ਕੋਲ ਇੱਕ ਸਾਹੀਵਾਲ ਤਾਜੀ ਸੂਈ ਵੀ ਨਾਲ ਹੀ ਵੈੜ ਵਿਕਾਊ ਆ ਗਈ।
ਮਗਰ
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।
ਦਿਨ ਤਰੀਕ ਬੋਲੀ ਮੇਰਾ ਪਹਿਲੋਂ।
ਤਰੀਕ ਹੈਗੀ ਅੱਜ ਵੀਹ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਵੀਰਵਾਰ ਦਾ ਜੀ।
ਹਾਂਜੀ, ਅੱਜ ਹੀ ਅਪਲੋਡ ਹੈ।
ਅੱਜ ਹੀ ਅਪਲੋਡ ਹੋਏ ਨਹੀਂ ਹੋ ਦਸ ਮਿੰਟਾਂ ਨੂੰ ਇਹ। ਬਾਈ ਕੋਲ ਤਾਜੀ ਸੂਈ ਵੈੜ ਆ ਗਈ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈਗੀ। ਜੇਰ ਜੂਰ ਦੀ ਕੰਪਲੀਟ ਹੋਈ ਵੀ ਹੈ। ਬਾਕੀ ਜਾਣ ਕੇ ਸਾਰੀ ਬਾਈ ਤੋਂ ਲੈ ਲੈਣੇ ਹੈਗੇ, ਜਾਦੂ ਤੇ ਬਾਈ ਦੋਨੇ ਇਕੱਠੇ ਹੀ ਖੜੇ ਹੈਗੇ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਤੋਂ, ਮੇਰੇ ਭੈਣ ਭਰਾਵਾਂ ਸਭ ਤੋਂ ਪਹਿਲਾਂ।
ਠੀਕ ਹੈ ਜੀ, ਨਾਮ ਦੱਸ ਦੀ ਬਾਈ ਕਿਹੜਾ?
ਨਾ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਦਿਨ ਅੱਜ ਵੀਰਵਾਰ ਆ, ਨਿਗਾਹੇ ਵਾਲੇ ਪੀਰ ਪਾਤਸ਼ਾਹ ਦਾ, ਤੇ ਗਿਆਰ੍ਹਵੇਂ ਦੀ ਵੀਹ ਤਰੀਕ, ਗਿਆਰ੍ਹਵੇਂ ਮਹੀਨੇ ਦੀ ਵੀਹ ਤਰੀਕ ਤੇ ਦਿਨ ਵੀਰਵਾਰ, ਅੱਜ ਹੀ ਅਪਲੋਡ ਹੋਇਆ ਨਹੀਂ ਕਿਉਂਕਿ ਮੈਨੂੰ ਕੰਪਲੇਂਟਾਂ ਬਹੁਤ ਜ਼ਿਆਦਾ ਆ ਰਹੀਆਂ, ਮੈਨੂੰ ਭੈਣ ਭਰਾ ਬਾਹਲੇ ਜ਼ਿਆਦਾ ਪਰੇਸ਼ਾਨ ਕਰਦੇ ਹੋ ਯਾਰ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ।
ਪਹਿਲੋਂ ਜਦੋਂ ਨਾ ਤਰੀਕ ਪਿੰਡ ਬੋਲਦਾ, ਜ਼ਿਲ੍ਹਾ ਬੋਲਦਾ, ਨਾਲ ਹੀ ਤਰੀਕ ਪਿੰਡ ਬੋਲ ਦਿਆ ਕਰ, ਦਿਨ ਤਰੀਕ ਬੋਲਿਆ ਕਰ, ਦਿਨ ਤਰੀਕ, ਦਿਨ ਵੀਰਵਾਰ, ਗਿਆਰ੍ਹਵੇਂ ਦੀ ਵੀਹ ਤਰੀਕ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਕੱਲ੍ਹ ਵਾਲੇ ਦੋ ਵੜਾ ਵਗ ਗਈਆਂ।
ਕੱਲ੍ਹ ਵੇਖ ਗਏ ਜੀ, ਬਹੁਤ ਵਧੀਆ, ਦੋ ਬੇਟਾ ਦੋ ਹੋਰ ਵੇਚੀਆਂ ਲਿਆ ਕੇ ਬਗੈਰ ਵੀਡੀਓ ਤੋਂ, ਕਿਉਂਕਿ ਮਾਲ ਆਈ ਜਾਂਦਾ, ਚੱਲੀ ਜਾਂਦਾ, ਕੋਈ ਫੋਨ 'ਤੇ ਮਾਲ ਲੈ ਲੈਂਦੇ ਆ ਚੰਗੇ ਬੰਦਿਆਂ ਤੋਂ, ਨਹੀਂ ਗਲਤ ਕੰਮ ਕਰੇ, ਸਾਰੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਠੀਕ ਆ। ਅੱਛਾ ਅੱਛਾ। ਠੀਕ ਹੈ ਜੀ। ਸਹੀ ਗੱਲ ਹੈ ਜੀ।
ਤੇ ਇਹ ਸਾਹੀਵਾਲ ਤੇ ਜਰਸੀ ਦੀ ਕ੍ਰੋਸ ਆ ਬਾਈ ਜੀ, ਦੂਜੇ ਸੂਏ ਮੂੰਹੋਂ ਛਿੱਗੀ ਹੈ, ਜਵਾਨ ਹੁੰਦੀ ਆ ਹਲੇ, ਦੂਜਾ ਸੂਆ, ਪਹਿਲਾਂ ਦੁੱਧ ਦਿੱਤਾ ਤੇਰਾਂ ਲੀਟਰ ਨੇ, ਹੁਣ ਦੁੱਧ ਦੇਊਗੀ ਸੋਲਾਂ ਲੀਟਰ ਇਹ, ਪੰਦਰਾਂ ਮੰਨ ਕੇ ਚੱਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਗਰ ਵੱਛੀ ਹੈ, ਜਿਹਦਾ ਮੁੱਲ ਪਚਵੰਜਾ ਹਜ਼ਾਰ ਦੀ ਹਨ ਹੈ।
ਅੱਛਾ। ਕਦੋਂ ਸੂਈ ਆ ਇਹ?
ਇਹ ਬਾਈ ਜੀ ਸੂਈ ਨੂੰ ਦੋ ਘੰਟੇ ਤਿੰਨ ਹੋ ਗਏ ਆ, ਜੇਰਾ ਪੈ ਗਈ ਆ ਤੇ ਬੌਲੀ ਤਿੰਨ ਸਾਢੇ ਤਿੰਨ ਕਿਲੋ ਕੱਢੀ ਆ, ਬੱਚਾ ਰਜਾਇਆ, ਬਾਕੀ ਥੱਲੇ ਚਾਰ ਪੰਜ ਕਿਲੋ ਬੌਲੀ ਥੱਲੇ ਵੀ ਮਿਲਕ ਫੀਵਰ ਨਾ ਹੋ ਜੇ, ਸ਼ਾਮ ਨੂੰ ਵੱਧ ਤੋਂ ਵੱਧ ਚੋਵਾਂਗੇ ਤੇ ਉਹ ਹਿਸਾਬ ਨਾਲ ਮਤਲਬ ਕਿ ਦੁੱਧ ਦੇਊਗੀ ਇਹ ਪੰਦਰਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ। ਥਣਾ ਥਣਾ ਜਮਾ ਓਕੇ ਆ।
ਜਮਾਂ ਡਨ ਆ, ਮਗਰ ਵੱਛੀ ਆ, ਜਮਾਂ ਡਨ, ਪੋਲੀ ਧਾਰ ਆ, ਮੱਝਾਂ ਵਰਗਾ ਦੁੱਧ ਹੈ।
ਠੀਕ ਆ ਆ ਦੋ। ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਤੋਰੀ ਬਾਈ ਜਦੋਂ ਮਾੜੀ ਜਿਹੀ ਖੋਲ ਕੇ।
ਦੋ ਢੇਰੀਆਂ ਵਿਖਾ ਦੇ ਬਾਈ ਜੀ।
ਆਹ ਜੇਰ ਪਈ ਕੋ ਦੋਸਤੋ, ਕੁਝ ਕੁਝ ਜੇਰ ਆਹ ਪਈ ਆ ਬਾਈ ਦੀ ਸਾਂਭੀ ਪਾਸੇ ਕਰਕੇ। ਆਹ ਜੇਰ ਤੁਸੀਂ ਵੇਖ ਹੀ ਲਈ, ਜੇਰ ਕੰਪਲੀਟ ਆ ਗਈ ਦੋਸਤੋ।
ਹਾਂਜੀ,
ਇੱਕ ਦਾ ਪਸ਼ੂ ਕਹਿੰਦੇ ਲੋਕ ਕਹਿੰਦੇ ਗੱਭਣ ਆ ਪਸ਼ੂ, ਇੱਕ ਉਹਦੀ ਸੂਈ ਸਵਾਈ, ਇਹ ਬਣ ਗਈ ਗੱਲ। ਪਲੱਸ ਪੜਨ ਮਗਰ ਹੈਗੀ ਵੱਛੀ, ਜਮਾਂ ਆਦੀ ਮਾਂ ਤੇ ਗਈ ਆ ਵੱਛੀ ਵੀ, ਤੁਸੀਂ ਵੇਖ ਸਕਦੇ ਹੋਗੇ। ਸਾਹੀਵਾਲ ਤੇ ਇਹ ਗਈ ਹੈਗੀ। ਜੇ ਉਹਦਾ ਵੱਛਾ ਲਿਜਾਣਾ ਤੁਹਾਨੂੰ ਇਹ ਵੀ ਪੈਣਾ ਸੀਗਾ। ਤਾਜੀ ਸੂਈ ਆ। ਬਾਈ ਕਹਿੰਦਾ ਵੀ ਹਵਾਨਾ ਚੈੱਕ ਕਰੋ ਤੁਸੀਂ, ਫਟਿੰਗ ਵਾਲਾ ਹਵਾਨਾ, ਜਿੰਨਾ ਮਗਰ ਨੂੰ ਆ ਓਨਾ ਹੀ ਮੂਹਰ ਨੂੰ ਆ। ਲੱਛ ਲੱਛ ਕਰਦਾ ਹਵਾਨਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਤਿੰਨ ਸਾਢੇ ਤਿੰਨ ਕਿਲੋ ਬਾਈ ਕਹਿੰਦਾ ਬੌਲੀ ਕੱਢੀ ਹੈਗੀ, ਕੱਢੀ ਵੀ ਹੋਊਗੀ। ਜਿੱਡਾ ਕੱਦ ਕਾਠ ਆ ਵੈੜ ਦਾ, ਚੰਗਾ ਵਜਨ ਬਹੁਤ ਆ ਬੱਚੇ ਦਾ। ਕਦੇ ਬੰਦੇ ਬੰਦੇ ਬੰਦੇ।
ਲਓ ਜੀ ਦੋਸਤੋ, ਬੱਚੇ ਥੋੜਾ ਜ਼ਿਆਦਾ ਕਰਦੇ, ਤੁਹਾਨੂੰ ਪਤਾ ਵੀ ਜੇ ਤਾਜੀ ਦੇ ਬੱਚੇ ਦਾ ਕਰੂ ਤੋਕੜ ਨੇ ਥੋੜਾ ਕਰਨਾ। ਹੱਥ ਦੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ ਹੈਗਾ, ਹਵਾਨਾ ਬਹੁਤ ਚੰਗਾ ਦੋਸਤੋ।
ਉਹਨੇ ਗਾਂ ਨੂੰ
ਹਵਾਨਾ ਧੁੰਨੀ ਵਾਲੇ ਪਾਸੇ ਨੂੰ ਗਿੱਠ ਵਾਂਗੂ ਅੱਗੇ ਨੂੰ ਜਾਂਦਾ ਵਾ। ਚਾਰ ਹੀ ਥਾਣਾ ਕਿ ਨਾ ਕੋਈ ਫੋਟਾ ਨਾ ਕੋਈ ਛਾਂਗ ਆ ਗਈ। ਧਾਰਾ ਤੁਹਾਨੂੰ ਵੀਡੀਓ 'ਚ ਮਾਰ ਕੇ ਜ਼ਰੂਰ ਵਿਖਾਵਾਂਗੇ।
ਆ ਖਾਲੀ ਲਾ ਕੇ।
ਆਹ ਲੀੜਾ ਲਾ ਕੇ ਵਿਖਾ ਦੋਸਤੋ, ਜਿਵੇਂ ਸੂਈ ਆ ਗਈ, ਕੋਈ ਤਹਿ ਨਹੀਂ ਮਾਰੀ, ਨਿੱਗਰ ਬਹੁਤ ਆ ਬਈ, ਕਹਿਣ ਵਾਲੀ ਗੱਲ ਨਹੀਂ ਕੋਈ।
ਹਾਂ,
ਜਿਵੇਂ ਤਾਜੀ ਸੂਈ ਆ ਗਈ, ਭੋਰਾ ਵੀ ਨਹੀਂ ਹਟੀ ਹਿੱਲੀ ਜਾਂ ਮੰਨ ਲਾ ਬਈ ਕਈ ਤਹਿ ਜੀ ਮਾਰ ਜਾਂਦੀਆਂ ਨਾ ਬਰਾੜਾ, ਭੋਰਾ ਨਹੀਂ ਤਹਿ ਤੋਂ ਮਾਰੀ।
ਥੱਲੇ ਬਹਿ ਕੇ ਵੜਿਆ ਬਗੈਰ ਬਾਈ ਜੀ, ਬਗੈਰ ਜੂੜ ਤੋਂ ਚੋਣੀ ਹੈ, ਇੰਨੀ ਠੰਡੀ ਹੈ।
ਆਹ ਵੇਖੋ ਤੁਸੀਂ, ਆਹ ਵੇਖੋ ਬਾਈ, ਧਾਰਾ ਮਾਰਦੇ, ਆਹ ਵੇਖੋ ਦੋਵਾਂ ਹੱਥਾਂ ਨਾਲ ਮਾਰਦੇ। ਆਹ ਵੇਖੋ ਦੋਸਤੋ, ਨਾ ਕੋਈ ਨਿਆਣਾ ਪਾਇਆ ਨਾ ਕੋਈ ਬੱਚਾ ਲਾਇਆ। ਆਹ ਵੇਖੋ ਤੁਸੀਂ, ਮੂੰਹ ਨਾਲ ਚ ਮਾਰਦੇ ਬਾਈ।
ਹਾਂ,
ਆਹ ਵੇਖ, ਚੱਲ ਜੇ ਕੱਢਦੇ ਸਵਾਰ ਕੇ, ਧਾਰਾਂ ਸਾਫ਼ ਐ, ਨਾ ਕੋਈ ਭੂਰ ਨਾ ਕੋਈ ਛਿੱਟਾ ਐ, ਗੰਨਿਆਂ ਵਾਂਗੂ ਵਰਦੀ ਆ। ਬਸ ਬਾਈ ਚੋਲਾ ਚੋਈ ਤਾਂ ਧਾਰਾ ਹੋਰ ਚੋਈ ਵੀ ਆ। ਠੀਕ ਆ ਬਾਈ। ਦੋਸਤੋ ਦੇਖੋ ਥਣ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਥਾਣਾ, ਨਾ ਕੋਈ ਵੱਡਾ ਨਾ ਕੋਈ ਛੋਟਾ, ਕੱਟ ਵਾਲਾ ਹਵਾਨਾ ਵਾ। ਜਿੰਨਾ ਹਵਾਨਾ ਮਗਰ ਦਿਖਦਾ ਵਾ ਉਨਾ ਹੀ ਮੂਹਰ ਨੂੰ ਆ, ਕੋਈ ਓਪਰਾ ਨਹੀਂ ਕਰਦੀ, ਕੈਮਰੇ ਕੂਮਰੇ ਦਾ ਜਮਾ ਹੀ ਨਹੀਂਗਾ। ਇਹਦੀ ਠੰਡੀ ਸੀਲ ਸਾਹੀਵਾਲ ਵੈੜ ਇੱਕ ਦੀ ਮੱਝ ਹੀ ਹੈਗੀ। ਤਾਂ ਤੁਹਾਨੂੰ ਪਤਾ ਬਈ ਨਾ ਕੋਈ ਲਿੱਸੀ ਫਿੱਕੀ ਹੋਈ ਨਾ ਕੋਈ ਬਸ ਸੂਆ ਜਿਹਾ ਮੰਨ ਜਾਂਦਾ ਸੂ ਕੇ, ਨਾ ਕੋਈ ਸੂਆ ਮੰਨਿਆ, ਐਨ ਗੱਬ ਵਾਲੀ ਵੈੜ ਆ ਗਈ। ਮੁੱਲ ਬੜਾ ਫਿਰ ਇਹਦਾ।
ਬਹੁਤ ਬਾਈ ਪਚਵੰਜਾ ਹਜ਼ਾਰ ਰੁਪਈਏ ਦੀ ਹੈ। ਮੈਂ ਹੀ ਹੈ, ਗਾਂ ਨਹੀਂ ਗੀ, ਮੈਂ ਦੂਜੇ ਸੂਏ ਬੈਠ ਹੈ।
ਠੀਕ ਹੈ, ਸਹੀ ਗੱਲ ਹੈ ਜੀ। ਜੇ ਮੈਂ ਲੈਣੀ ਹੋਵੇ ਤਾਂ ਪੰਦਰਾਂ ਕਿਲੋ ਵਾਲੀ ਦੋ ਲੱਖ ਦੀ ਆਊ।
ਜੇ ਮਤਲਬ ਇਹਨੂੰ ਚਾਰ ਪੰਜ ਸੱਤ ਸੂਏ ਅੱਠ ਸੂਏ ਵੀ ਹੋਣ ਤਾਂ ਵੀ ਨਹੀਂ ਬੁੱਢੀ ਹੁੰਦੀ। ਜੇ ਪਹਿਲੇ ਪੰਜਵੇਂ ਛੇਵੇਂ ਆਪਾਂ ਲੈ ਲਈ, ਇਹ ਹੁਣ ਦੂਜੇ ਸੂਏ ਗਰੰਟੀ ਲੈ ਕੇ ਦਊਂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ,
ਸਿੱਗੀ ਮੂੰਹ ਜਵਾਨ ਹੁੰਦੀ ਆ, ਮੈਂ ਹੀ ਹੈ।
ਠੀਕ ਹੈ ਜੀ। ਬਾਕੀ ਸ਼ਾਹੀ ਵਾਲਾ ਤਾਂ ਦੁੱਧ ਬਹੁਤ ਚੰਗਾ ਦਾ, ਘਿਓ ਕੋ ਚੰਗਾ ਆਉਂਦਾ।
ਹਾਂਜੀ, ਦੁੱਧ ਬਾਈ ਚਿੱਟਾ ਘਿਓ ਕੋ ਡਾਕਟਰ ਦੱਸਦੇ ਬਣਾ ਕੇ ਤਾਂ ਖਾਓ। ਇਹ ਚੀਜ਼ ਦਾ ਫਲੀ ਇੰਪੋਰਟ ਇਹਦੇ ਲਰੇ ਹੁੰਦੇ ਕਿੰਨੇ ਇਹ ਬੱਚੀ ਦੀ ਨਾਲ ਵੱਛੀ ਹੈ ਬਿਲਕੁਲ।
ਠੀਕ ਆ ਬਾਈ, ਠੀਕ ਆ। ਨਾਲ ਵੱਛੀ ਵੀ ਇੱਕ ਪਲੱਸ ਪੁਆਇੰਟ। ਹਾਂ ਲਓ ਜੀ ਦੋਸਤੋ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ ਕਿ ਪਲੱਸ ਪੁਆਇੰਟ ਮਗਰ ਵੱਛੀ ਆ ਜੀ, ਵੱਛੀ ਵੀ ਉਹਦੀ ਮਾਂ ਦੇ ਗਈ ਆ। ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ ਤਾਂ ਆਪਦੀ ਮਾਂ ਦੇ ਮਗਰ ਹੀ ਤਿਆਰ ਹੋ ਜਾਊਗੀ। ਜਿਹਦੇ ਪਸੰਦ ਹੈ ਬਾਈ ਨਾਲ ਗੱਲਬਾਤ ਖਰੀਦ ਸਕਦੇ। ਮੁੱਲ ਪਚਵੰਜਾ ਹਜ਼ਾਰ ਰੁਪਈਆ ਵਾ, ਤਾਜੀ ਸੂਈ ਜਮਾਂ। ਜੇ ਕਹਿੰਦੇ ਕੋਈ ਲਿਆਣੀ ਤਾਂ ਵਧੀਆ, ਜਿੱਦਾਂ ਜੇਰ ਜੂਰ ਪੈ ਗਈ ਆ, ਕੰਪਲੀਟ ਆ ਕਿ ਨਾ ਜੇਰ ਚੱਕਣੀ ਪਵੇ, ਸੂਈ ਸਵਾਈ ਵਹਿੜ ਆ, ਕੋਈ ਚੱਕਰ ਹੀ ਨਹੀਂਗਾ। ਇਹ ਕਿਹੜਾ ਗੱਭਣ ਆ ਗਈ, ਅਗਲਾ ਕੋਈ ਗੱਭਣ ਆ ਵੀ ਥਣ ਨਹੀਂ ਪਾਸ ਹੁੰਦੇ, ਥਣ ਖੜ ਗਿਆ।
ਹਾਂਜੀ ਹਾਂਜੀ।
ਤੁਹਾਡੇ ਸਾਹਮਣੇ ਧਾਰਾ ਮਾਰਦੇ, ਤੁਸੀਂ ਆਓ ਕੋਲੇ ਬਾਈ ਨਾਲ ਗੱਲਬਾਤ ਕਰੋ, ਧਾਰਾ ਮਾਰ ਕੇ ਲੈ ਜਾਓ, ਜਾਂ ਤੇ ਚੋਣੇ ਸ਼ਾਮ ਨੂੰ ਬਾਈ ਦੇ ਘਰੇ ਤੇ ਚੋ ਸਕਦੇ ਹੋ ਜੀ। ਕਿਉਂਕਿ ਇਹਦਾ ਬੌਲਾ ਹਜੇ ਹੁਣ ਸੂਈ ਆ, ਜੇਰ ਪਈ ਆ ਗਈ, ਤਿੰਨ ਚਾਰ ਘੰਟੇ ਸੂਈ ਨੂੰ ਸਮਾਂ ਹੋਇਆ ਵਾ। ਜਿਵੇਂ ਜਿਵੇਂ ਇਹ ਖੁਰਾਕ ਚੱਕੂਗੀ ਉਵੇਂ ਹੋਰ ਨਿਖਰੂਗੀ, ਜਿੰਨਾ ਹਵਾਨਾ ਇੰਨਾ ਹੋਰ ਤਿਆਰ ਕਰ ਜੂਗੀ ਹਜੇ ਤਾਂ। ਪਰ ਹਵਾਨਾ ਮੇਰੇ ਹਿਸਾਬ ਨਾਲ ਬਹੁਤ ਚੰਗਾ, ਫਿਟਿੰਗ ਵਾਲਾ ਠੋਸ। ਧੰਨਵਾਦ ਜੀ।